Amritsar ਰੇਲਵੇ ਸਟੇਸ਼ਨ ਤੇ ਪੰਜਾਬ ਪੁਲਿਸ ਦੀ ਭਾਰੀ ਫੌਜ ਅਤੇ ਸਿੱਖ ਜਥੇਬੰਦੀਆਂ ਦਾ ਇਕੱਠ ਕਰਨਾਟਕ ਤੋਂ ਲਿਆਂਦੇ ਗਏ Gurdeep Singh Khera ਦੀ ਉਡੀਕ ਵਿੱਚ ਸੀ। ਦਿੱਲੀ ਅਤੇ ਕਰਨਾਟਕ 'ਚ ਬੰਬ ਧਮਾਕਿਆਂ ਦੇ ਦੋਸ਼ੀ ਕਰਨਾਟਕ ਦੀ ਜੇਲ੍ਹ 'ਚ ਬੰਦ Gurdeep Singh Khera ਨੂੰ Amritsar ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਣਾ ਸੀ। ਖੇੜਾ ਕਰਨਾਟਕ ਦੀ ਗੁਲਬਰਗਾ ਜੇਲ੍ਹ ਵਿੱਚ 25 ਸਾਲਾਂ ਤੋਂ ਬੰਦ ਸੀ। ਉਸ ਨੂੰ ਕਰਨਾਟਕ ਪੁਲਿਸ ਰਾਤ 2 ਵਜੇ ਸੱਚਖੰਡ ਐਕਸਪ੍ਰੈਸ ਰਾਹੀਂ Amritsar ਰੇਲਵੇ ਸਟੇਸ਼ਨ ਲੈ ਕੇ ਪਹੁੰਚੀ। ਖੇੜਾ ਕੋਚ ਨੰਬਰ S3 ਚੋਂ ਪੰਜਾਬ ਪੁਲਿਸ ਦੇ ਘੇਰੇ ਵਿੱਚ ਲਿਆਉਣ ਲਈ ਪੁਲਿਸ ਨੂੰ ਖਾਸੀ ਮੁਸ਼ੱਕਤ ਕਰਨੀ ਪਈ। ਸਿੱਖ ਜਥੇਬੰਦੀਆਂ ਖੇੜਾ ਨੂੰ ਸਰੋਪਾ ਦੇ ਕੇ ਸਨਮਾਨਿਤ ਕਰਨਾ ਚਾਹੁੰਦੀਆਂ ਸਨ, ਪਰ ਪੁਲਿਸ ਦੀ ਭਾਰੀ ਫੌਜ ਅੱਗੇ ਇੱਕ ਨਾ ਚੱਲੀ। ਪੰਜਾਬ ਪੁਲਿਸ ਦੇ ਸਖਤ ਸੁਰੱਖਿਆ ਘੇਰੇ ਅੰਦਰ ਉਸ ਨੂੰ Amritsar ਜੇਲ੍ਹ ਲਿਜਾਇਆ ਗਿਆ। ਸਿੱਖ ਜਥੇਬੰਦੀਆਂ 'ਚ ਖੇੜਾ ਨੂੰ ਨਾ ਮਿਲ ਸਕਣ ਤੇ ਨਾਰਾਜ਼ਗੀ ਸੀ।
ਸਿੱਖ ਭਾਈਚਾਰੇ ਦੀ ਤਰਫੋਂ ਉਹਨਾਂ ਨੂੰ ਪੰਜਾਬ ਵਿੱਚ ਆਇਆਂ ਨੂੰ ਜੀ ਆਇਆਂ ਆਖਦੇ ਹਾਂ। ਗੁਰੂ ਕਿਰਪਾ ਕਰੇ ਭਾਈ ਗੁਰਦੀਪ ਸਿੰਘ ਜੀ ਖੇੜਾ ਤੇ ਬਾਕੀ ਦੇ ਸਾਥੀ ਜਿਹੜੇ ਆ ਲੰਮੀਆਂ ਜ਼ਿੰਦਗੀਆਂ ਜੇਲ੍ਹ ਦੀਆਂ ਕੱਟ ਕੇ ਬਾਹਰ ਆਉਣ ਅਤੇ ਆਪਣੇ ਸਮਾਜ ਵਿੱਚ, ਆਪਣੇ ਪਰਿਵਾਰ ਵਿੱਚ, ਘਰਾਂ ਬਾਰਾਂ 'ਚ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਸਰ ਕਰ ਸਕਣ। ਇਹ ਸਾਡੀ ਵਾਹਿਗੁਰੂ ਅੱਗੇ ਅਰਦਾਸ ਹੈ, ਸਾਡੀ ਤਮੰਨਾ ਹੈ।
ਤੁਹਾਨੂੰ ਅੱਜ ਮਿਲਣ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਪ੍ਰਸ਼ਾਸਨ ਮੁੱਢ ਤੋਂ ਹੀ ਸਾਡਾ ਵਿਰੋਧੀ ਰਿਹਾ, ਸਿੱਖ ਵਿਰੋਧੀ ਰਿਹਾ ਔਰ ਇਹਦਾ ਰਵੱਈਆ ਬਹੁਤ ਮਾੜਾ ਤੇ ਘਟੀਆ ਸੀ।
ਖੇੜਾ 1990 ਤੋਂ ਕਰਨਾਟਕ ਦੀ ਜੇਲ੍ਹ ਵਿੱਚ ਬੰਦ ਸੀ ਅਤੇ ਉਸ ਨੂੰ Amritsar ਜੇਲ੍ਹ ਸ਼ਿਫਟ ਕਰਨ ਲਈ ਸਵੇਰੇ ਤੋਂ ਹੀ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਸਨ, ਪਰ ਟ੍ਰੇਨ ਆਪਣੇ ਨਿਰਧਾਰਤ ਸਮੇਂ ਤੋਂ ਕਰੀਬ 5 ਘੰਟੇ ਲੇਟ ਪਹੁੰਚੀ।